ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ। ਇਹ ਕੀਤੀ ਅਸੀਂ ਪੇੜੇ, ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ। ਇਹਨਾਂ ਪੇੜਿਆਂ ਨੂੰ ਤੁਸੀਂ ਵੀ ਘਰ ਵਿੱਚ ਬਣਾ ਸਕਦੇ ਹੋ। ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਆ ਰਿਹਾ, 19 ਤਰੀਕ ਨੂੰ ਰੱਖੜੀ ਦਾ ਤਿਉਹਾਰ ਹੈ। ਤੁਸੀਂ ਵੀ ਆਪਣੇ ਘਰ ਵਿੱਚ ਆਪਣੇ ਹੱਥਾਂ ਦੇ ਨਾਲ ਆਪਣੇ ਵੀਰ ਨੂੰ ਇਹ ਗਿਫਟ ਦੇ ਸਕਦੇ ਹੋ। ਆਈ ਵਾਰ ਵੀਰ ਹੀ ਆਪਣੀ ਭੈਣ ਨੂੰ ਗਿਫਟ ਦਿੰਦਾ ਹੈ। ਇਸ ਵਾਰ ਤੁਸੀਂ ਵੀ ਇਹ ਮਠਿਆਈ ਬਣਾ ਕੇ ਤੁਸੀਂ ਆਪਣੇ ਵੀਰ ਦਾ ਮੂੰਹ ਮਿੱਠਾ ਕਰਾ ਸਕਦੇ ਹੋ। ਇਸ ਦੇ ਲਈ ਬਹੁਤਾ ਜ਼ਿਆਦਾ ਕੁਝ ਨਹੀਂ ਚਾਹੀਦਾ ਸਾਨੂੰ, ਤਿੰਨ ਤੋਂ ਚਾਰ ਚੀਜ਼ਾਂ ਚਾਹੀਦੀਆਂ ਹੈ। ਉਹਦੇ ਨਾਲ ਇਹ ਮਠਿਆਈ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਹੋ ਜਾਂਦੀ ਹੈ। ਲੱਗਦੇ ਹੈ ਨਾ ਕਿ ਇਸ ਤਰ੍ਹਾਂ ਹਲਵਾਈ ਦੀ ਦੁਕਾਨ ਤੋਂ ਆਪਾਂ ਬਾਹਰ ਤੋਂ ਇਹ ਪੇੜੇ ਲਿਆਂਦੇ ਹੈ। ਅਸੀਂ ਪੇੜੇ ਬਣਾਏ ਹੈ, ਤੁਸੀਂ ਇਹਨਾਂ ਦੀ barfi ਵੀ ਬਣਾ ਸਕਦੇ ਹੋ। ਜੇ barfi ਬਣਾਉਣੀ ਹੈ ਤਾਂ ਇਹਨੂੰ 2 ਤੋਂ 2.5 ਘੰਟੇ ਲਈ ਤੁਸੀਂ ਫਰਿੱਜ ਵਿੱਚ ਰੱਖ ਦੇ, ਉਹਦੇ ਨਾਲ ਇਹ barfi ਐਨ ਜੰਮ ਜਾਂਦੀ ਹੈ। ਜੇ ਪੇੜੇ ਬਣਾਉਣੇ ਹੈ ਤਾਂ ਜਦੇ ਇਹ ਬਣ ਕੇ ਤਿਆਰ ਹੋ ਜਾਂਦੇ ਹੈ। ਇਸ ਰੱਖੜੀ ਦੇ ਤਿਉਹਾਰ ਤੇ ਤੁਸੀਂ ਇਹ barfi ਜ਼ਰੂਰ ਬਣਾਇਓ, ਉਹ ਵੀ ਆਪਣੇ ਘਰ ਵਿੱਚ ਆਪਣੇ ਹੱਥਾਂ ਦੇ ਨਾਲ। ਇਹ ਮਠਿਆਈ ਅਸੀਂ ਕਿਸ ਤਰ੍ਹਾਂ, ਆਓ ਬਣਾਉਂਦੇ ਆ ਹੁਣ ਅਸੀਂ ਮਠਿਆਈ। ਮਠਿਆਈ ਬਣਾਉਣ ਦੇ ਲਈ 200 ਗ੍ਰਾਮ ਪਨੀਰ ਲੈ ਲਿਆ। ਤੁਸੀਂ ਜ਼ਿਆਦਾ ਪਨੀਰ ਵੀ ਲੈ ਸਕਦੇ ਹੋ। ਇਹ ਜਿਹੜੀ ਆਪਾਂ ਪਨੀਰ ਦੀ ਮਠਿਆਈ ਬਣਾਉਣੀ ਹੈ, ਬਹੁਤ ਹੀ ਵਧੀਆ ਬਣਦੀ ਹੈ। ਪਹਿਲਾਂ ਪਨੀਰ ਦੇ ਇਸ ਤਰ੍ਹਾਂ ਛੋਟੇ ਛੋਟੇ ਪੀਸ ਇਹਦੇ ਕੱਟ ਲੈਣੇ ਆ। ਪੀਸ ਅਸੀਂ ਕੱਟ ਲਏ ਆ ਪਨੀਰ ਦੇ। ਹੁਣ ਇਹਨੂੰ ਇੱਕ ਜੱਗ ਵਿੱਚ ਪਾ ਲੈਣਾ ਹੈ ਕਿ ਆਪਾਂ ਇਹਦਾ ਥੋੜ੍ਹਾ ਜਿਹਾ ਦਰਦਰਾ ਜਿਹਾ ਪੇਸਟ ਬਣਾਉਣਾ ਇਹਦਾ। ਜੱਗ ਲਿਆ, ਇਹਦੇ ਵਿੱਚ ਪਨੀਰ ਪਾ ਲੈਂਦੇ ਆ। 1 ਕੱਪ ਨਾਰੀਅਲ ਦਾ ਬਰੂਦਾ ਲਿਆ ਹੈ, ਉਹ ਪਾ ਲੈਣਾ ਹੈ। ਥੋੜ੍ਹਾ ਜਿਹਾ ਊਣਾ ਕੱਪ ਚੀਨੀ ਦਾ ਲੈ ਲੈਣਾ ਹੈ। ਮਿੱਠਾ ਪਾਣਾ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਹੋ। ਤੇਜ਼ ਖਾਣਾ ਚਾਹੁੰਦੇ ਹੋ ਤਾਂ 1 ਕੱਪ ਪਾ ਸਕਦੇ ਹੋ, ਜੇ ਥੋੜ੍ਹਾ ਜਿਹਾ ਨੋਰਮਲੀ ਖਾਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਮਿੱਠਾ ਘੱਟੇ ਰੱਖਿਓ। ਉਸ ਤੋਂ ਬਾਅਦ 1.5 ਕੱਪ ਆਪਾਂ ਦੁੱਧ ਦਾ ਪਾ ਲੈਂਦੇ ਆ। 2 ਕੱਪ ਵੀ ਪਾ ਸਕਦੇ ਦੁੱਧ ਦੇ ਤੁਸੀਂ, 1.5 ਕੱਪ ਵੀ ਪਾ ਸਕਦੇ ਹੋ।
ਹੁਣ ਇਹਨੂੰ ਆਪਾਂ ਪੀਸ ਲੈਣਾ, ਦਰਦਰਾ ਜਿਹਾ ਹੀ ਪੇਸਟ ਬਣਾਉਣਾ ਇਹਦਾ। ਪੇਸਟ ਬਣਾ ਲਿਆ। ਜਿਹੜਾ ਅਸੀਂ ਇਹਦੇ ਵਿੱਚ ਦੁੱਧ ਲਿਆ ਏ, ਦੁੱਧ ਠੰਡਾ ਨਹੀਂ ਲੈਣਾ ਹੈਗਾ, ਗਰਮ ਲੈਣਾ, ਕੋਈ ਬਹੁਤ ਜ਼ਿਆਦਾ ਗਰਮ ਵੀ ਨਾ ਹੋਵੇ, ਨੋਰਮਲ ਜਿਹਾ ਗਰਮ ਹੋਵਾ ਦੁੱਧ, ਉਹੀ ਪਾਣਾ, ਠੰਡਾ ਨਹੀਂ ਪਾਣਾ ਹੈਗਾ। ਹੁਣ ਚੱਲਦੇ ਆ ਗੈਸ ਵੱਲ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾਉਂਦੇ ਆਪਾਂ ਦੇਸੀ ਘਿਓ। ਇੱਕ ਕੜਛੀ ਦੇਸੀ ਘੇ ਦੀ ਪਾ ਲਈ ਹੈ। ਇਸ ਮਠਿਆਈ ਨੂੰ ਤੁਸੀਂ ਘੇ ਤੇ ਬਿਨਾਂ ਵੀ ਪਕਾ ਸਕਦੇ ਹੋ। ਜੇ ਘੇ ਥੋੜਾ ਜਿਹਾ ਪਾਣਾ ਹੋ ਤਾਂ ਦੇਸੀ ਘੇ ਕੜਛੀ ਕੁ ਪਾ ਕੇ ਉਹ ਇਸ ਤਰ੍ਹਾਂ ਦਾ ਤੁਸੀਂ ਇਹਨੂੰ ਬਣਾ ਸਕਦੇ ਹੋ। ਜਿਸ ਤਰ੍ਹਾਂ ਤਿਉਹਾਰ ਆ ਗਿਆ, ਰੱਖੜੀ ਦਾ ਤਿਉਹਾਰ, ਤੁਸੀਂ ਘਰ ਵਿੱਚ ਹੀ ਮਠਿਆਈ ਬਣਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਪੇਸਟ ਪਾ ਦਿੰਦੇ ਆ। ਇਹਨੂੰ ਲਗਾਤਾਰ ਚਲਾ ਲੈਣਾ, ਐਨ ਇੱਕ ਗਾੜਾ ਪੇਸਟ ਬਣਾ ਲੈਣਾ। ਇਹ ਪੇੜਿਆਂ ਨੂੰ ਤੁਸੀਂ ਇਸ ਤਰ੍ਹਾਂ ਵਾਈਟ, ਇਸ ਤਰ੍ਹਾਂ ਕਲਰ ਇਹਦਾ ਹੈਗਾ ਹੀ ਹੈ, ਹੁਣ ਦੁੱਧ ਦਾ ਸਭ ਕਾਸੇ ਦਾ ਵਾਈਟ ਕਲਰ ਹੈ। ਵਾਈਟ ਪੇੜੇ ਵੀ ਬਣਾ ਸਕਦੇ ਹੋ, ਜਾਂ ਤੁਸੀਂ ਥੋੜਾ ਕਲਰਫੁਲ ਬਣਾਉਣੇ ਹੋਵਾ ਤਾਂ ਤੁਸੀਂ ਥੋੜਾ ਜਿਹਾ ਫੂਡ ਕਲਰ ਇਹਦੇ ਵਿੱਚ, ਯੈਲੋ ਫੂਡ ਕਲਰ ਹੈਗਾ, ਰੈੱਡ ਫੂਡ ਕਲਰ, ਉਹ ਤੁਸੀਂ ਪਾ ਸਕਦੇ। ਬਿਲਕੁਲ ਚੁਟਕੀ ਕੁ ਪਾਣੀ, ਜ਼ਿਆਦਾ ਨਹੀਂ ਪਾਣੀ ਹੈਗੀ ਹੈ ਇਹ। ਹੁਣ ਇਹਨੂੰ ਐਨ ਆਪਾਂ ਲਗਾਤਾਰ ਇਸ ਤਰ੍ਹਾਂ ਕੜਛੀ ਚਲਾਉਂਦੇ ਇਹਦਾ ਐਨ ਗਾੜਾ ਪੇਸਟ ਤਿਆਰ ਕਰ ਲੈਣਾ ਹੈ। ਇਹਦੇ ਤੁਸੀਂ ਪੇੜੇ ਵੀ ਬਣਾ ਸਕਦੇ ਹੋ, ਬਰਫੀ ਵੀ ਬਣਾ ਸਕਦੇ ਹੋ, ਘਰ ਵਿੱਚ ਹੀ ਤੁਸੀਂ ਮਠਿਆਈ ਬਣਾ ਸਕਦੇ ਹੋ। ਐਨ ਪੇਸਟ ਜ਼ਿਆਦਾ ਪਤਲਾ ਨਹੀਂ ਬਣਾਉਣਾ ਹੈਗਾ, ਥੋੜਾ ਜਿਹਾ ਆਪਾਂ ਪਨੀਰ ਜਿਹੜਾ ਪਾਇਆ ਹੈ ਤੇ ਉਹ ਦਾਣੇਦਾਰ ਜਿਹਾ ਰੱਖਣਾ ਚਾਹੀਦਾ, ਇਸ ਤਰ੍ਹਾਂ ਦਰਦਰਾ ਜਿਹਾ ਹੀ ਰੱਖਣਾ ਹੈ। 5 ਤੋਂ 6 ਮਿੰਟ ਲੱਗੂਗੇ ਤੇ ਇਹਦਾ ਗਾੜਾ ਪੇਸਟ ਬਣਾ ਲੈਣਾ ਹੈ। ਗੈਸ ਬਿਲਕੁਲ ਐਨ ਲੋ ਕਰਕੇ, ਲੋ ਕਰਕੇ ਹੀ ਇਹਦਾ ਗਾੜਾ ਪੇਸਟ ਬਣਾਉਣਾ। ਇੱਕ ਚੀਜ਼ ਤੁਸੀਂ ਹੋਰ ਪਾ ਸਕਦੇ ਹੋ, ਜੇ ਤੁਹਾਨੂੰ ਲੱਗਾ ਹੈ ਸਾਡਾ ਪੇਸਟ ਥੋੜਾ ਜਿਹਾ ਪਤਲਾ ਹੋ ਗਿਆ, ਦੁੱਧ ਜ਼ਿਆਦਾ ਪੈ ਗਿਆ, ਤੁਸੀਂ ਟੇਸਟ ਥੋੜਾ ਜਿਹਾ ਹੋਰ ਵਧਾਉਣਾ ਹੈ, ਤੇ ਉਹਦੇ ਲਈ ਕਿਆ ਕਰਨਾ ਹੈ, ਮਿਲਕ ਪਾਊਡਰ ਦੇ 2 ਚਮਚੇ ਲੈ ਲੈਣੇ ਹੈ। ਉਸ ਦੇ ਵਿੱਚ ਇਹੀ ਗਰਮ ਦੁੱਧ ਚੱਕ ਕੇ ਪਾ ਲੈਣਾ ਹੈ ਤੇ ਇਹਦਾ ਘੋਲ ਤਿਆਰ ਕਰ ਲੈਣਾ ਇਹਦਾ ਇਸ ਤਰ੍ਹਾਂ। ਇਹਦੇ ਨਾਲ ਫਲੇਵਰ ਵੀ ਹੋਰ ਜ਼ਿਆਦਾ ਵਧੀਆ ਆਊਗਾ ਤੇ ਬਰਫੀ ਐਨ ਸਾਡਾ ਜਿਹੜਾ ਪੇਸਟ ਹੈਗਾ ਗਾੜਾ ਹੋ ਜਾਣਾ ਹੈ। ਜੇ ਮਿਲਕ ਪਾਊਡਰ ਨਹੀਂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਕਸਟਰਡ ਪਾਊਡਰ ਵੀ ਪਾ ਸਕਦੇ ਹੋ, ਉਹ ਇੱਕ ਚਮਚਾ ਉਹ ਤੁਸੀਂ ਪਾ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਮਿਲਕ ਪਾਊਡਰ ਪਾ ਦਿੰਦੇ ਆ।
ਇਹਨੂੰ ਐਨ ਆਪਾਂ ਗਾੜ੍ਹਾ ਕਰ ਲੈਣਾ ਇਹਨੂੰ। ਖੁਸ਼ਬੂ ਵੀ ਬਹੁਤ ਹੀ ਵਧੀਆ ਹੁਣ ਆਉਂਦੀ ਹੈ ਇਹ 'ਚੋਂ। ਪੇਸਟ ਗਾੜ੍ਹਾ ਹੋਣ ਲੱਗ ਪਿਆ। ਪਨੀਰ ਵੀ ਸਾਡੇ ਜਿਹੜੇ ਦਾਣੇਦਾਰ ਜਿਹੇ ਹੀ ਹੈ, ਪੇੜੇ ਹੁੰਦੇ ਆ ਨਾ ਦਾਣੇਦਾਰ ਜਿਹੇ, ਇਸੇ ਤਰ੍ਹਾਂ ਦੇ ਇਹ ਬਣ ਕੇ ਘਰ ਵਿੱਚ ਮਠਿਆਈ ਤਿਆਰ ਹੋਊਗੀ। 6 ਮਿੰਟ ਹੋ ਗਏ ਆ ਸਾਨੂੰ ਪੇਸਟ ਰੱਖੇ ਹੋਏ ਨੂੰ, ਕਾਫੀ ਗਾੜ੍ਹਾ ਹੋ ਗਿਆ ਤੇ 3-4 ਮਿੰਟ ਹੋਰ ਲੱਗੂਗੇ। ਟੋਟਲ 10 ਕੁ ਮਿੰਟ ਵਿੱਚ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਹੋਰ ਤਾਂ ਦੇਖੋ ਕਿੰਨਾ ਘੱਟ ਟਾਈਮ ਲੱਗਿਆ ਇਹਨੂੰ ਬਣਾਉਣ ਨੂੰ। ਇਸ ਵਾਰ ਜੇ ਤੁਸੀਂ ਆਪਣੇ ਵੀਰ ਨੂੰ ਰੱਖੜੀ ਬੰਨੋਗੇ ਤਾਂ ਆਪਣੇ ਹੱਥਾਂ ਦੀ ਘਰ ਦੀ ਮਠਿਆਈ ਲੈ ਕੇ ਜ਼ਰੂਰ ਜਾਇਓ, ਉਸੇ ਮਠਿਆਈ ਨਾਲ ਮੂੰਹ ਮਿੱਠਾ ਕਰਾਇਓ। ਬਹੁਤ ਬਹੁਤ ਆਸਾਨ ਹੈ। ਬਾਹਰ ਦੀਆਂ ਚੀਜ਼ਾਂ ਅਸੀਂ ਲੈਂਦੇ ਤਾਂ ਹੈਗੇ ਆ, ਮਜਬੂਰੀ ਨੂੰ ਅਸੀਂ ਲੈ ਲੈਂਦੇ ਹਰੇਕ ਚੀਜ਼ ਅਸੀਂ, ਪਰ ਬਹੁਤ ਜ਼ਿਆਦਾ ਮਿਲਾਵਟੀ ਹੁੰਦੀਆਂ ਨੇ। ਜਿਸ ਤਰ੍ਹਾਂ ਆਟਾ ਨਹੀਂ ਆਪਾਂ ਗੁੰਨਦੇ ਹੈਗੇ, ਸਖਤ ਜਿਹਾ ਬਣਾਉਂਦੇ, ਆਟਾ ਗੁੰਨ ਕੇ ਰੱਖਦੇ ਆ, ਉਸੇ ਤਰ੍ਹਾਂ ਦਾ ਇਹ ਐਨ ਸਖਤ ਹੋ ਜਾਣਾ ਚਾਹੀਦਾ ਹੈ, ਡੋ ਵਾਂਗੂ, ਸਖਤ ਆਟੇ ਵਾਂਗੂ। ਉਹ ਤੋਂ ਬਾਅਦ ਤਾਂ ਹੀ ਇਹਦੀ ਜੇ ਬਰਫੀ ਬਣਾਉਣੀ ਹੋਵੇ ਤੁਸੀਂ ਬਰਫੀ ਬਣਾ ਸਕਦੇ ਹੋ, ਜੇ ਪੇੜੇ ਬਣਾਉਣੇ ਆ ਤਾਂ ਪੇੜੇ ਬਣਾ ਸਕਦੇ ਹੋ। ਜਿਹੜਾ ਆਪਾਂ ਪਹਿਲਾਂ ਘੇ ਪਾਇਆ ਹੈ, ਤੁਸੀਂ ਬਾਅਦ ਵਿੱਚ ਵੀ ਇਸ ਤਰ੍ਹਾਂ ਘੇ ਪਾ ਸਕਦੇ ਹੋ ਜਾਂ ਪਹਿਲਾਂ ਵੀ ਪਾ ਸਕਦੇ ਹੋ। ਬਹੁਤ ਜ਼ਿਆਦਾ ਘੇ ਨਹੀਂ ਪਾਉਣਾ ਹੈਗਾ, ਬਿਨਾਂ ਘੇ ਤੇ ਵੀ ਬਣਾਈ ਜਾ ਸਕਦੀ ਹੈ। ਜੇ ਖਾਣਾ ਪਸੰਦ ਨਹੀਂ ਕਰਦੇ ਆ ਤਾਂ ਤੁਸੀਂ ਬਿਨਾਂ ਘੇ ਤੇ ਵੀ ਇਹਨੂੰ ਬਣਾ ਸਕਦੇ ਹੋ। ਪੇਸਟ ਐਨ ਬਸ ਗਾੜ੍ਹਾ ਹੋ ਗਿਆ। ਇਹਨੂੰ ਆਪਾਂ 1 ਮਿੰਟ ਹੋਰ ਗਾੜ੍ਹਾ ਕਰ ਲੈਂਦੇ ਆ। ਜੇ ਤੁਸੀਂ ਇਹਦੇ ਵਿੱਚ ਆਪਾਂ ਫੂਡ ਕਲਰ ਪਾਇਆ ਹੈ, ਮੈਂ ਪਹਿਲਾਂ ਵੀ ਦੱਸਿਆ, ਤੁਸੀਂ ਫੂਡ ਕਲਰ ਵੀ ਵਾਈਟ ਕਲਰ ਦੇ ਵੀ ਬਣਾ ਸਕਦੇ ਹੋ, ਕੋਈ ਵੀ ਫੂਡ ਕਲਰ ਪਾ ਕੇ ਉਹਦਾ ਵੀ ਬਣਾ ਸਕਦੇ ਹੋ। ਜੇ ਤੁਸੀਂ ਇਹ ਵੀ ਨਾ ਪਾਣਾ ਹੈ ਤਾਂ ਤੁਸੀਂ ਕੇਸਰ ਦੇ ਦੋ ਤਿੰਨ ਪੱਤੀਆਂ ਪਾ ਦਿਓ, ਤਾਂ ਉਹਦੇ ਨਾਲ ਵੀ ਕਲਰ ਬਹੁਤ ਵਧੀਆ ਆਉਂਦਾ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਹੁਣ ਸਾਡਾ ਡੋ ਇਕੱਠਾ ਹੋ ਗਿਆ। ਹੁਣ ਲਗਾਤਾਰ ਇਸ ਤਰ੍ਹਾਂ ਕੜਛੀ ਚਲਾਈ ਜਾਣੀ ਕਿ ਥੱਲੇ ਵੀ ਨਾ ਲੱਗਾ ਇਹ ਪੈਂਦਾ। ਇਹ ਬਹੁਤ ਹੀ ਵਧੀਆ ਮਠਿਆਈ ਬਣਦੀ ਹੈ, ਇੱਕ ਵਾਰ ਟਰਾਈ ਜ਼ਰੂਰ ਕਰਿਓ ਤੁਸੀਂ। ਬਹੁਤਾ ਕੁਛ ਨਹੀਂ ਚਾਹੀਦਾ ਇਹਦੇ ਲਈ ਸਾਨੂੰ, ਪਨੀਰ ਚਾਹੀਦਾ, ਦੁੱਧ ਸਾਡੇ ਕੋਲ ਹੁੰਦਾ ਹੀ ਹੈ, ਕੋਕੋਨਟ ਪਾਊਡਰ ਤੁਸੀਂ ਘਿਓ, ਬਸ ਉਹੀ ਦੋ ਤਿੰਨ ਚੀਜ਼ਾਂ ਚਾਹੀਦੀਆਂ, ਉਹਦੇ ਨਾਲ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ।
ਨਾਲੇ ਆਪਣੇ ਘਰ ਦੀ ਸ਼ੁੱਧ ਮਠਿਆਈ, ਕੋਈ ਸਾਈਡ ਇਫੈਕਟ ਨਹੀਂ ਹੈਗੇ, ਕੋਈ ਉਹ ਨਹੀਂ ਹੈ। ਜੇ ਤੁਸੀਂ ਸ਼ੂਗਰ ਦੇ ਥੋੜ੍ਹੇ ਮਰੀਜ਼ ਹੈ, ਸ਼ੂਗਰ ਘਰ ਵਿੱਚ ਕਿਸੇ ਨੂੰ ਹੈਗੀ ਹੈ, ਬਹੁਤਾ ਜ਼ਿਆਦਾ ਤਿੱਖਾ ਨਹੀਂ ਖਾਣਾ ਚਾਹੁੰਦੇ ਤਾਂ ਚੀਨੀ ਥੋੜ੍ਹੀ ਜਿਹੀ ਤੁਸੀਂ ਘੱਟ ਪਾ ਸਕਦੇ ਹੋ। ਚੀਨੀ ਵੀ ਨਹੀਂ ਪਾਣੀ ਹੈ ਚਾਹੁੰਦੇ ਹੋ ਤਾਂ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ। ਇਹਦੇ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ ਕਿ ਮਿਸ਼ਰੀ ਦੀ ਤਸੀਰ ਠੰਡੀ ਹੁੰਦੀ ਹੈ। ਡੋ ਸਾਡਾ ਐਨ ਸਖਤ ਹੋਣ ਲੱਗ ਪਿਆ। ਆਪਾਂ 1 ਕੁ ਮਿੰਟ ਇਹਨੂੰ ਐਨ ਸੇਕ ਦਵਾ ਲੈਣਾ ਹੈ। ਬਸ ਇਹਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ, ਜਿਹੜਾ ਆਪਾਂ ਦੁੱਧ ਲਿਆ ਹੈ, ਉਹ ਨਹੀਂ ਰਹਿਣਾ ਚਾਹੀਦਾ ਹੈਗਾ। ਐਨ ਕਿ ਇਹ ਆਟੇ ਵਾਂਗ ਇਕੱਠਾ ਹੋ ਜਾਵੇ, ਤਾਂ ਹੀ ਫਿਰ ਸਾਡੀ ਮਠਿਆਈ ਵਧੀਆ ਬਣ ਕੇ ਤਿਆਰ ਹੋਣੀ ਹੈ। ਜੇ ਵਿੱਚ ਮਾੜਾ ਮੋਟਾ ਵੀ ਇਸ ਤਰ੍ਹਾਂ ਰਹਿ ਜਾਵੇ ਨਾ, ਤਾਂ ਇਹ ਨਾ ਜੁੜਨਾ ਨਹੀਂ ਹੈਗਾ, ਖਿੰਡਵੀਂ ਜਿਹੀ ਰਹੂਗੀ ਹੈ। ਪੇਸਟ ਐਨ ਸਾਡਾ ਇਕੱਠਾ ਹੋਣ ਲੱਗ ਪਿਆ। ਬਸ ਜਦ ਇੰਨਾ ਪੇਸਟ ਇਕੱਠਾ ਹੋ ਜਾਣ ਲੱਗ ਪਿਆ, ਤਾਂ ਇਹਦੇ ਵਿੱਚ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ। ਮੈਂ ਡਰਾਈ ਫਰੂਟ ਉੱਪਰ ਲਾਵਾਂਗੀ ਹੈ ਤੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਨਹੀਂ ਬਾਅਦ ਵਿੱਚ ਜਦ ਪੇੜੇ ਬਣਾਵਾਂਗੇ ਤਾਂ ਤੁਸੀਂ ਉੱਪਰ ਵੀ ਲਾ ਸਕਦੇ ਹੋ। ਜਿੱਦਾਂ ਵਿੱਚ ਪਾਣੇ ਆ, ਮਗਜ਼ ਪਾ ਸਕਦੇ ਹੋ ਬਰੀਕ ਬਰੀਕ ਕਟਿੰਗ ਕਰਕੇ, ਔਰ ਸਾਰੇ ਹੋਰ ਵੀ ਕੋਈ ਵੀ ਜਿਹੜਾ ਮਰਜ਼ੀ ਡਰਾਈ ਫਰੂਟ ਤੁਹਾਨੂੰ ਪਸੰਦ ਹੈ, ਤੁਸੀਂ ਪਾ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ, ਪੈਨ ਦੇ ਵੀ ਥੱਲਾ ਬਿਲਕੁਲ ਐਨ ਚਿਪਕਦਾ ਨਹੀਂ ਹੈਗਾ। ਹੁਣ ਬਣ ਕੇ ਤਿਆਰ ਹੈ। ਹੁਣ ਕਰ ਦਿੰਦੇ ਗੈਸ ਬੰਦ, ਇਹਨੂੰ ਇੱਕ ਪਲੇਟ 'ਚ ਨਿਕਾਲ ਲੈਂਦੇ ਆ। ਸਾਰੀ ਪੇਸਟ ਨੂੰ ਟਰੇ ਵਿੱਚ ਨਿਕਾਲ ਲੈਣਾ ਹੈ। ਜੇ ਤਾਂ ਤੁਸੀਂ ਇਹਦੀ ਬਰਫੀ ਬਣਾਉਣੀ ਹੈ ਤਾਂ ਗਰਮਾ ਗਰਮ ਇਹਨੂੰ ਕਿਸੇ ਵੀ ਟਰੇ ਜਾਂ ਇਸ ਤਰ੍ਹਾਂ ਕੋਈ ਪਲੇਟ ਲੈ ਕੇ ਉਹਦੇ ਵਿੱਚ ਤੁਸੀਂ ਐਨ ਇਹ ਸੈੱਟ ਕਰ ਲੈਣਾ। ਜੇ ਤਾਂ ਇਹਦੇ ਪੇੜੇ ਬਣਾਉਣੇ ਹੈ ਤਾਂ ਇਹਨੂੰ ਹਲਕਾ ਜਿਹਾ ਇਹਨੂੰ ਠੰਡਾ ਕਰ ਲੈਣਾ, ਉਸ ਤੋਂ ਬਾਅਦ ਇਹਦੇ ਪੇੜੇ ਬਣਾਉਣੇ ਹੈ। ਅਸੀਂ ਇਹਦੇ ਪੇੜੇ ਬਣਾਵਾਂਗੇ ਤੇ ਇਹਨੂੰ ਹਲਕਾ ਜਿਹਾ ਇਹਨੂੰ ਠੰਡਾ ਕਰ ਲੈਣਾ ਹੈ। ਹਲਕਾ ਜਿਹਾ ਇਹ ਪੇਸਟ ਸਾਡਾ ਠੰਡਾ ਹੋ ਗਿਆ। ਹੁਣ ਇਹਦੇ ਲਈ ਅਸੀਂ ਕਿਆ ਕਰਨਾ, ਇਸ ਤਰ੍ਹਾਂ ਤਲੀ ਦੇ ਨਾਲ ਇਹਨੂੰ ਇਸ ਤਰ੍ਹਾਂ ਮਸਲ ਦੇਣਾ, ਐਨ ਦਬਾ ਦਬਾ ਕੇ। ਜ਼ਿਆਦਾ ਗਰਮ ਹੋਵੇ ਤਾਂ ਵੀ ਨਾ ਹੋਣਾ, ਇਸ ਲਈ ਠੰਡਾ ਕਰ ਲੈਣਾ। ਇਸ ਤਰ੍ਹਾਂ ਤੁਹਾਨੂੰ ਪੇੜੇ ਪਤਾ ਹੀ ਹੈ ਕਿਸ ਤਰ੍ਹਾਂ ਜੇ ਮੂੰਹ 'ਚ ਪਾਉਂਦੇ ਆ ਤੇ ਐਨ ਕਿਸ ਤਰ੍ਹਾਂ ਬੜੇ ਮਲਾਈ ਵਾਂਗੂ ਘੁਲ ਜਾਂਦੇ ਆ। ਬਸ 2 ਤੋਂ 3 ਕੁ ਮਿੰਟ ਇਸੀ ਤਰ੍ਹਾਂ ਮਸਲ ਲੈਣਾ ਇਹਨੂੰ। ਸਾਰੇ ਪੇੜੇ ਬਣਾ ਕੇ ਅਸੀਂ ਰੱਖ ਲਏ ਆ। ਬਹੁਤ ਹੀ ਵਧੀਆ ਬਣਦੇ ਆ। ਇਹਨੂੰ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, 10 ਤੋਂ 15 ਮਿੰਟ ਲੱਗੇ ਆ। 15 ਕੁ ਮਿੰਟ ਵਿੱਚ ਬਣ ਕੇ ਤਿਆਰ ਹੋ ਜਾ। ਜੇ ਇਹਦੀ ਬਰਫੀ ਬਣਾਉਣੀ ਹੈ ਤਾਂ ਇਹਨੂੰ ਸੈੱਟ ਕਰਨ ਦੇ ਲਈ 2 ਤੋਂ 2.5 ਘੰਟੇ ਇਹਨੂੰ ਫਰਿੱਜ ਵਿੱਚ ਰੱਖ ਦੇਣੇ ਆ। ਜੇ ਇਸ ਤਰ੍ਹਾਂ ਪੇੜੇ ਬਣਾਉਣੇ ਆ ਤਾਂ ਤੁਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋਣ ਤਾਂ ਬਾਅਦ ਵਿੱਚ ਇਹਦੇ ਪੇੜੇ ਬਣਾਉਣੇ, ਕਿ ਹਜੇ ਇਹ ਕਾਫੀ ਸੌਫਟ ਹੈ ਇਹ। ਹੁਣ ਇਹਦੇ ਉੱਪਰ ਇਸ ਤਰ੍ਹਾਂ ਡਰਾਈ ਫਰੂਟ ਲੈ ਲੈਂਦੇ ਆ, ਉਹ ਲਗਾ ਦਿੰਦੇ ਆ। ਕੋਈ ਵੀ ਤੁਸੀਂ ਡਰਾਈ ਫਰੂਟ ਲੈ ਸਕਦੇ ਹੋ। ਇਹਦੇ ਨਾਲ ਦਿੱਖ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਖਾਣ ਨੂੰ ਟੇਸਟ ਤਾਂ ਹੈਗਾ ਹੀ ਹੈਗੀ ਹੈ। ਇਹ ਲੱਗਦੇ ਨਾ, ਦੇਖੋ ਕਿੰਨੇ ਜ਼ਿਆਦਾ ਵਧੀਆ ਲੱਗਦੇ ਆ। ਕੋਈ ਕਹਿ ਸਕਦਾ ਕਿ ਘਰ ਵਿੱਚ ਬਣਾ ਕੇ ਤਿਆਰ ਕੀਤੇ? ਇਸ ਤਰ੍ਹਾਂ ਲੱਗਦਾ ਕਿ ਹਲਵਾਈ ਦੀ ਦੁਕਾਨ ਤੋਂ ਬਾਹਰੋਂ ਲਿਆਂਦੇ ਆ। ਇਸ ਰੱਖੜੀ ਦੇ ਤਿਉਹਾਰ ਤੇ ਆਪਣੇ ਘਰ ਵਿੱਚ ਆਪਣੇ ਹੱਥਾਂ ਦੇ ਨਾਲ ਮਠਿਆਈ ਬਣਾ ਕੇ ਆਪਣੇ ਵੀਰ ਨੂੰ ਲੈ ਕੇ ਜ਼ਰੂਰ ਜਾਇਓ ਤੇ ਮੂੰਹ ਮਿੱਠਾ ਕਰਾਇਓ। ਬਹੁਤਾ ਕੁਛ ਨਹੀਂ ਚਾਹੀਦਾ, ਤਿੰਨ ਚਾਰ ਚੀਜ਼ਾਂ ਤੇ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ ਇਹ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਊਗੀ। ਇਸ ਵੀਡੀਓ ਨੂੰ ਗਾਹਾਂ ਜ਼ਰੂਰ ਸ਼ੇਅਰ ਕਰਿਓ ਆਪਣੇ ਦੋਸਤਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਤਾਂ ਕਿ ਉਹ ਵੀ ਇਹ ਮਠਿਆਈ ਬਣਾ ਸਕਣ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਆ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।